ਪਿੰਡ ਕੰਗ ਵਿਖੇ ਇੱਕ ਗਰੀਬ ਵਿਧਵਾ ਔਰਤ ਨੇਹਾ ਪਤਨੀ ਸਵਰਗੀ ਜਸਪਾਲ, ਉਸ ਦੇ ਘਰ ਦੀ ਛੱਤ ਬਾਰਿਸ਼ਾਂ ਦੌਰਾਨ ਡਿੱਗ ਪਈ ਸੀ। ਉਹ ਵਿਚਾਰੀ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਈ। ਉਸ ਨੇ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੇ ਅਹੁਦੇਦਾਰਾਂ ਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਉਸ ਦੇ ਘਰ ਦਾ ਜਾਇਜ਼ਾ ਲੈ ਕੇ ਫਾਈਲ ਤਿਆਰ ਕਰਕੇ ਪ੍ਰਸ਼ਾਸਨ ਤੋਂ ਉਸ ਦੀ ਮਾਲੀ ਮਦਦ ਕਰਵਾ ਕੇ ਉਸ ਦੇ ਘਰ ਦੀ ਛੱਤ ਪਵਾ ਦਿੱਤੀ। ਇਸ ਮੌਕੇ ਤੇ ਸੰਸਥਾ ਦੇ ਪੰਜਾਬ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੇ ਦੱਸਿਆ ਕਿ ਸਾਡੀ ਸੰਸਥਾ ਦੇ ਜਨਰਲ ਸਕੱਤਰ ਕੈਪਟਨ ਰਣਧੀਰ ਸਿੰਘ ਬਹੁਤ ਮਿਹਨਤ ਨਾਲ ਸੰਸਥਾ ਨਾਲ ਮਿਲ ਕੇ ਇਸ ਕੰਮ ਨੂੰ ਨੇਪਰੇ ਚਾੜ੍ਹਿਆ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸੰਸਥਾ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਅਤੇ ਲੋਕ ਭਲਾਈ ਦੇ ਕੰਮ ਕਰ ਰਹੀ ਹੈ। ਇਸ ਮੌਕੇ ਤੇ ਪੰਜਾਬ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ, ਜ਼ਿਲ੍ਹਾ ਯੂਥ ਪ੍ਰਧਾਨ ਲਵਲੀ ਨਾਗੀ, ਜ਼ਿਲ੍ਹਾ ਮੀਤ ਪ੍ਰਧਾਨ ਸੁਖਦੇਵ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਕੈਪਟਨ ਰਣਧੀਰ ਸਿੰਘ, ਜ਼ਿਲ੍ਹਾ ਸਕੱਤਰ ਦਲਜੀਤ ਸਿੰਘ ਛੋਟੇਪੁਰ, ਖਜ਼ਾਨਚੀ ਡਾਕਟਰ ਸਤਨਾਮ ਸਿੰਘ ਅਤੇ ਗੁਰਮੁਖ ਸਿੰਘ ਕੰਗ ਹਾਜ਼ਰ ਸਨ।
ਹਾਂਜੀ ਭੈਣ ਜੀ, ਅੱਜ ਪਿੰਡ ਕੰਗ ਦੇ ਵਿੱਚ ਜੋ ਸੰਸਥਾ ਨੇ ਤੁਹਾਡੇ ਜੋ ਘਰ ਦੀਆਂ ਛੱਤਾਂ ਡਿੱਗੀਆਂ ਸੀ, ਉਹ ਉਸ ਕੰਮ ਨੂੰ ਸਿਰੇ ਚਾੜ੍ਹਨ ਵਾਸਤੇ ਸਰਕਾਰੀ ਦਰਬਾਰੇ ਵੀ ਹੋਰ ਵੀ ਕਾਫੀ ਮਿਹਨਤ ਕੀਤੀ ਆ। ਅੱਜ ਉਹ ਕੰਮ ਸਿਰੇ ਚੜ੍ਹ ਗਿਆ ਹੈ। ਸੰਸਥਾ ਦਾ ਇੱਥੇ ਪਹੁੰਚਣ ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ? ਭੈਣ ਜੀ ਤੁਸੀਂ।
ਸਤਿ ਸ੍ਰੀ ਅਕਾਲ ਜੀ। ਵੇਖੋ ਜੀ, ਮੇਰੀ ਨੂੰਹ ਆ, ਵਿਧਵਾ, ਦੋ ਇਹਦੇ ਬੱਚੇ ਨੇ। ਸਾਡੀ ਬਾਰਿਸ਼ਾਂ ਨਾਲ ਛੱਤ ਡਿੱਗ ਗਈ ਬਿਲਕੁਲ। ਛੱਤ ਡਿੱਗਣ ਨਾਲ ਇਹ ਘਰੋਂ ਬੇਘਰ ਹੋ ਗਈ, ਕਿਸੇ ਦੇ ਘਰ ਰਹਿਣ ਲੱਗ ਪਈ। ਬਾਅਦ ਵਿੱਚ ਕੈਪਟਨ ਸਾਹਿਬ ਆਏ ਸਾਡੇ ਘਰ। ਕੈਪਟਨ ਸਾਹਿਬ ਨੇ ਸਾਡਾ ਹਾਲਾਤ ਵੇਖਿਆ ਤੇ ਉਹਨਾਂ ਕਹਿਣ ਲੱਗੇ ਵੀ ਅਸੀਂ ਸੰਸਥਾ ਨਾਲ ਗੱਲ ਕਰਨੇ ਆ, ਗੱਲ ਕਰਕੇ ਤੁਹਾਡੀ ਮਦਦ ਕਰਨੇ ਆ। ਇਹਨਾਂ ਗੱਲ ਕੀਤੀ, ਗੱਲ ਕਰਕੇ ਸਾਡੀ ਮਦਦ ਕੀਤੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਅਸੀਂ। ਸਾਡੀ ਮਦਦ ਕੀਤੀ, ਸਾਡੀ ਛੱਤ ਪੈ ਗਈ, ਲੈਂਟਰ ਪੈ ਗਿਆ। ਇਸ ਵੇਲੇ ਨੇਹਾ ਆਪਣੇ ਬੱਚੇ ਲੈ ਕੇ ਆਪਣੀ ਛੱਤ ਥੱਲੇ ਰਹਿਣ ਡਈ।
ਇਹ ਕਿਹੜੀ ਸੰਸਥਾ ਹੈ ਜਿਸ ਸੰਸਥਾ ਨੇ ਤੁਹਾਡੀ ਮਦਦ ਕੀਤੀ?
ਹੁਮਾ
ਹਿਊਮਨ ਰਾਈਟ।
ਹੁਮਾ ਰਾਈਟ। ਉਹਨਾਂ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਉਹਨਾਂ ਦੀ ਮਦਦ ਨਾਲ।
ਕੀ ਕਹਿਣਾ ਚਾਹੁੰਦੇ ਹੋ ਸੰਸਥਾ ਨੂੰ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ। ਸਾਡੀ ਛੱਤ ਪੈ ਗਈ ਆ, ਅਸੀਂ ਬੱਚੇ ਲੈ ਕੇ ਆਪਣੀ ਛੱਤ ਥੱਲੇ ਬੈਠੇ ਆ। ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਰਣਧੀਰ ਸਿੰਘ, ਪਿੰਡ ਕੰਗ, ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦਾ ਜਨਰਲ ਸੈਕਟਰੀ ਹਾਂ। ਸਾਡੇ ਪਿੰਡ ਦਾ ਇੱਕ ਕੇਸ ਹੋਇਆ ਬਰਸਾਤਾਂ ਦੇ ਟਾਈਮ ਕਿ ਸਾਡੇ ਪੜੋਸੀਆਂ ਦੀ ਛੱਤ ਜਿਹੜੀ ਹੈ ਡਿੱਗ ਪਈ ਬਰਸਾਤਾਂ ਦੇ ਟਾਈਮ। ਮੈਨੂੰ ਵੀ ਪਤਾ ਲੱਗਿਆ, ਮੈਂ ਆਇਆ, ਛੱਤ ਵੇਖੀ, ਬੜਾ ਦੁੱਖ ਹੋਇਆ, ਕਿਉਂਕਿ ਜਿਹੜੀ ਛੱਤ ਸੀ ਇਹ ਬੇਟੀ ਨੇਹਾ ਵਿਧਵਾ ਦੀ ਹੈਗੀ ਸੀ। ਇਹ ਬੱਚੇ ਲੈ ਕੇ ਫਿਰ ਗਾਂਹ ਪਿਛਾਂਹ ਚਲ ਗਏ, ਕਿਰਾਏ ਤੇ ਮਕਾਨ ਤੇ ਲੱਗੇ। ਮੈਂ ਆਪਣੀ ਸੁਰੱਖਿਆ ਸੁਸਾਇਟੀ ਦੇ ਨਾਲ ਗੱਲਬਾਤ ਕੀਤੀ, ਜਿਹਦਾ ਪ੍ਰਧਾਨ ਜੇਪੀ ਸਿੰਘ ਹੈ। ਉਹਨਾਂ ਨੇ ਮੈਨੂੰ ਕਿਹਾ ਕਿ ਚਲੋ ਆਪਾਂ ਪਹਿਲਾਂ ਫੋਟੋਗ੍ਰਾਫੀ ਕਰਦੇ ਹਾਂ, ਫਿਰ ਪੂਰੇ ਡਾਕੂਮੈਂਟ ਤਿਆਰ ਕਰਕੇ ਡੀਸੀ ਸਾਹਿਬ ਨੂੰ ਦਿੱਤੇ। ਉਹ ਡੀਸੀ ਸਾਹਿਬ ਨੂੰ ਮਿਲੇ ਵੀ ਆ। ਉਹਨਾਂ ਨੇ ਸਾਨੂੰ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਹੋ ਜਿਹੀ ਮਦਦ ਕਰਾਂਗੇ। ਔਰ ਉਸ ਤੋਂ ਬਾਅਦ ਕਾਫੀ ਚਿਰ ਲੱਗ ਗਿਆ, ਤਕਰੀਬਨ 6 ਮਹੀਨੇ ਲੰਘ ਗਏ ਔਰ ਫਿਰ ਵੀ ਪੰਜਾਬ ਸਰਕਾਰ ਨੇ ਇਹ ਬੇਟੀ ਦੀ ਮਦਦ ਕੀਤੀ, ਪੈਸੇ ਰਿਲੀਜ਼ ਹੋਏ ਔਰ ਇਹਨਾਂ ਦਾ ਲੈਂਟਰ ਪੈ ਗਿਆ। ਔਰ ਮੈਂ ਪੰਜਾਬ ਸਰਕਾਰ ਔਰ ਆਪਣੀ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦਾ ਧੰਨਵਾਦ ਕਰਨਾ ਕਿ ਇੰਨੀ ਕੋਸ਼ਿਸ਼ ਕਰਨ ਤੇ ਸਾਡੀ ਬੇਟੀ ਦੇ ਮਕਾਨ ਲੈਂਟਰ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਪੂਰੀ ਸੰਸਥਾ ਦੇ ਨਾਲ ਪਿੰਡ ਕਾਂਗੜੇ ਵਿੱਚ ਪਹੁੰਚੇ ਹੋ, ਕਿਸ ਮਕਸਦ ਲਈ ਇੱਥੇ ਅੱਜ ਤੁਸੀਂ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਜੀਨੀਅਰ ਜੇਪੀ ਸਿੰਘ, ਪੰਜਾਬ ਪ੍ਰਧਾਨ ਹਿਊਮਨਸ ਰਾਈਟ ਸੁਰੱਖਿਆ ਸੁਸਾਇਟੀ, ਤੇ ਮੇਰੇ ਨਾਲ ਅੱਜ ਸਾਰੀ ਜ਼ਿਲ੍ਹੇ ਦੀ ਟੀਮ ਗੁਰਦਾਸਪੁਰ ਜ਼ਿਲ੍ਹੇ ਦੀ ਆਈ ਆ। ਸਾਰੇ ਅਹੁਦੇਦਾਰ ਨੇ ਗੁਰਦਾਸਪੁਰ ਜ਼ਿਲ੍ਹੇ ਦੇ। ਅੱਜ ਇਹ ਪਿੰਡ ਦੇ ਵਿੱਚ ਆਉਣ ਦਾ ਸਾਡਾ ਮੇਨ ਮਕਸਦ ਸੀ ਕਿ ਇਸ ਪਿੰਡ ਦੇ ਵਿੱਚ ਇੱਕ ਬੀਬੀ ਵਿਧਵਾ ਸੀ, ਉਹਦੀ ਸੱਸ ਵੀ, ਤੇ ਇਹ ਬਹੁਤ ਇਹਨਾਂ ਦੇ ਹਾਲਾਤ ਜਿਹੜੇ ਘਰ ਦੇ ਬੜੇ ਮਾੜੇ ਸੀ ਤੇ ਪਿੱਛੇ ਬਾਰਿਸ਼ਾਂ ਦੇ ਦੌਰਾਨ ਇਹਨਾਂ ਦੀ ਛੱਤ ਡਿੱਗ ਪਈ। ਤੇ ਜਦੋਂ ਛੱਤ ਡਿੱਗ ਪਈ ਤੇ ਕੋਈ ਸਹਾਰਾ ਨਹੀਂ ਸੀ, ਕੁਝ ਪੈਸਿਆਂ ਦਾ ਫਾਈਨੈਂਸ਼ੀਅਲੀ ਵੀ ਇਹਨਾਂ ਕੋਲ ਹੈ ਨਹੀਂ ਸੀ। ਤੇ ਇਸੇ ਪਿੰਡ ਦੇ ਜਿਹੜੇ ਵਸਨੀਕ ਕੈਪਟਨ ਧੀਰ ਸਿੰਘ ਤੇ ਗੁਰਮੁਖ ਸਿੰਘ, ਕੈਪਟਨ ਧੀਰ ਸਿੰਘ ਸਾਡੀ ਟੀਮ ਦੇ ਵਿੱਚ ਜਨਰਲ ਸੈਕਟਰੀ ਨੇ ਤੇ ਗੁਰਮੁਖ ਸਿੰਘ ਐਕਟਿਵ ਮੈਂਬਰ ਨੇ, ਇਹ ਸਾਡੇ ਕੋਲ ਇਹਨਾਂ ਦੀ ਇੱਕ ਫਰਿਆਦ ਲੈ ਕੇ ਆਏ ਆ ਕਿ ਇਹ ਬੀਬੀ ਦਾ ਅਸੀਂ ਮਦਦ ਕਰਨੀ ਆ ਕਿ ਉਹਨਾਂ ਵਿਚਾਰੀਆਂ ਦਾ ਕੋਈ ਸਹਾਰਾ ਨਹੀਂ ਆ, ਕੋਈ ਕਮਾਉਣ ਦਾ ਨਹੀਂ। ਤੇ ਤੁਹਾਨੂੰ ਪਤਾ ਕਿ ਉਹਨਾਂ ਨੇ ਹੱਥ ਪੈਰ ਪਹਿਲਾਂ ਸਾਰੇ ਮਾਰੇ, ਫਿਰ ਸਾਡੇ ਕੋਲ ਆਏ। ਅਸੀਂ ਸਾਰੀ ਟੀਮ ਦੇ ਨਾਲ ਪੂਰੇ ਇਹਨਾਂ ਦੀ ਫਾਈਲ ਭਰ ਕੇ ਜਿੰਨੀ ਵੀ ਜੋ ਵੀ ਉਹਦੀਆਂ ਫਾਰਮੈਲਟੀਆਂ ਪੂਰੀਆਂ ਕੀਤੀਆਂ। ਪਰ ਤੁਹਾਨੂੰ ਪਤਾ ਕਿ ਅੱਜ ਦੇ ਦਿਨ ਦੇ ਵਿੱਚ ਪ੍ਰਸ਼ਾਸਨ ਕੋਲੋਂ ਪੈਸੇ ਲੈ ਕੇ ਕਿਸੇ ਨੂੰ ਮਦਦ ਕਰਨੀ ਬੜੀ ਔਖੀ ਗੱਲ ਹੋ ਗਈ ਹੈ। ਗੱਲਾਂ ਸਰਕਾਰਾਂ ਬਹੁਤ ਕਰਦੀਆਂ ਨੇ ਕਿ ਬੜਾ ਈਜ਼ੀ ਆ ਸਾਰਾ ਕੰਮ, ਪਰ ਜਦੋਂ ਪ੍ਰੋਸੈਸ ਕੀਤਾ ਜਾਂਦਾ ਤੇ ਉਹਨੂੰ ਪਤਾ ਹੁੰਦਾ। ਸਾਡੀ ਟੀਮ ਦੇ ਵਿੱਚ ਕੈਪਟਨ ਧੀਰ ਸਿੰਘ ਜੋ ਇਸੇ ਪਿੰਡ ਦੇ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ ਇਸ ਕੇਸ ਦੇ ਵਿੱਚ ਤੇ ਅਸੀਂ ਵੀ ਉਹਨਾਂ ਦੇ ਨਾਲ ਕਈ ਵਾਰ ਡੀਸੀ ਸਾਹਿਬ ਕੋ, ਐਸਡੀਐਮ ਸਾਹਿਬ ਕੋ, ਬੜੀ ਸਾਰੇ ਦਫ਼ਤਰਾਂ ਦੇ ਵਿੱਚ ਕਰਕੇ ਲੋਕਾਂ ਦੇ ਵਿੱਚ ਰੁਕਾਵਟਾਂ ਵੀ ਪਾਈਆਂ, ਪਰ ਉਹ ਇੱਕ ਜੈਨੂਅਨ ਕੇਸ ਸੀ, ਅਸੀਂ ਸਾਰਾ ਫਾਈਲ ਬਣਾ ਕੇ ਤਿਆਰ ਕੀਤੀ ਤੇ ਇਹਨਾਂ ਦੀ ਮਾਲੀ ਮਦਦ ਜਿਹੜੀ ਉਹ ਧੰਨਵਾਦ ਵੀ ਅਸੀਂ ਕਰਦੇ ਹਾਂ ਕਿ ਪੰਜਾਬ ਸਰਕਾਰ ਦਾ ਜਿਹੜੀ ਮਾਲੀ ਮਦਦ ਇਹਨਾਂ ਦੀ ਉਹਨਾਂ ਨੇ ਅਸੀਂ ਕਰਵਾਈ ਹੈ ਸਰਕਾਰ ਕੋਲ ਤੇ ਇਹਨਾਂ ਦਾ ਅੱਜ ਘਰ ਦਾ ਜਿਹੜਾ ਲੈਂਟਰ ਪੈ ਗਿਆ, ਕਿਉਂਕਿ ਇਹ ਘਰੋਂ ਬੇਕਾਰ ਵਾਲੀ ਗੱਲ ਸੀ, ਬਾਰਿਸ਼ਾਂ ਜਾਂ ਜਿੱਦਾਂ ਦਾ ਵੀ ਮੌਸਮ ਸੀ, ਵਿਚਾਰੇ ਬਾਹਰ ਰਹਿਣ ਡੇ ਸੀ। ਤੇ ਮੈਂ ਬਹੁਤ ਧੰਨਵਾਦੀ ਹਾਂ ਆਪਣੀ ਸਾਰੀ ਟੀਮ ਦਾ। ਤੇ ਸਾਡਾ ਅੱਜ ਵੀਡੀਓ ਬਣਾਉਣ ਦਾ ਇੱਕ ਮਕਸਦ ਇਹ ਨਹੀਂ ਹੈ ਕਿ ਆਪਾਂ ਕੋਈ ਗੱਲ, ਵੀਡੀਓ ਬਣਾਉਣ ਦਾ ਸਿਰਫ ਇੱਕੋ ਹੀ ਮਕਸਦ ਆ ਕਿ ਜਿਸ ਤਰ੍ਹਾਂ ਅਸੀਂ ਇਹਨੇ ਭੈਣ ਦੀ ਮਦਦ ਕੀਤੀ ਆ, ਕੋਈ ਵੀ ਲੋੜਵੰਦ ਬੰਦਾ, ਮੈਂ ਅਪੀਲ ਕਰਦਾ ਆਪਣੀ ਸੰਸਥਾ ਵੱਲੋਂ ਵੀ ਕਿ ਸਾਡੇ ਨਾਲ ਸੰਪਰਕ ਕਰ ਸਕਦਾ। ਬੇਨਤੀ ਇੱਕ ਸਾਡੀ ਜ਼ਰੂਰ ਹੈ ਕਿ ਅਸੀਂ ਨਾ ਕਿਸੇ ਕੋਲ ਪੈਸਾ ਲੈਂਦੇ ਆ ਤੇ ਨਾ ਦਿੰਦੇ ਆ। ਆਪਾਂ ਜੋ ਵੀ ਕੰਮ ਕਿਸੇ ਦੀ ਮਦਦ ਕਰਨੇ, ਆਪਣੇ ਦਸਵੰਧ ਕਢਾ ਕੇ ਕਰਦੇ ਆ, ਜਾਂ ਜਿਹੜੀ ਪ੍ਰਸ਼ਾਸਨ ਤੋਂ ਜਿਹਨੂੰ ਜੋ ਜੈਨੂਅਲ ਆ, ਜੋ ਉਹਦੇ ਪੈਸੇ ਬਣਦੇ ਸੀ, ਉਹਦੇ ਅਕਾਊਂਟ ਦੇ ਵਿੱਚ, ਹੱਕ ਦੇ ਵਿੱਚ ਆਏ ਆ। ਅਸੀਂ ਨਾ ਕਿਸੇ ਕੋਲ ਕੋਈ ਪੈਸਾ ਲੈਣਾ ਤੇ ਨਾ ਦੇਣਾ। ਜਿੰਨਾ ਸਾਡੇ ਕੋਲ ਹੋ ਸਕਦਾ, ਸਾਡੀ ਸਾਰੀ ਟੀਮ ਸਗੋਂ ਮਦਦ ਕਰਦੀ ਹੈ ਜੀ। ਤੇ ਅੱਜ ਇਸੇ ਉਪਲਕਸ਼ 'ਚ ਆਏ ਆ, ਖੁਸ਼ੀ ਆ, ਖੁਸ਼ੀ ਦਾ ਹੀ ਮੌਕਾ ਲਾ ਲਓ ਕਿ ਜਿਹੜਾ ਅਸੀਂ ਕੰਮ ਲੈ ਕੇ ਚੱਲੇ ਸੀ, ਅੱਜ ਉਹ ਨੇਪਰੇ ਚੜਿਆ ਵਾ ਤੇ ਇਸ ਭੈਣ ਦੇ ਘਰ ਦੀ ਛੱਤ ਪੈ ਗਈ ਹੈ। ਸਾਨੂੰ ਬਹੁਤ ਬਹੁਤ ਖੁਸ਼ੀ ਹੈ ਜੀ ਇਸ ਗੱਲ ਦੀ। ਤੇ ਮੇਰੇ ਟੀਮ ਦੇ ਨਾਲ ਅੱਜ ਮੇਰੇ ਨਾਲ ਆਪਣਾ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਐਸਡੀਓ ਸੁਖਦੇਵ ਸਿੰਘ ਜੀ ਆਏ ਨੇ, ਆਪਣੇ ਖਜ਼ਾਨਚੀ ਜਿਹੜੇ ਆ ਡਾਕਟਰ ਸਤਨਾਮ ਸਿੰਘ ਨੇ ਤੇ ਜਨਰਲ ਸੈਕਟਰੀ ਰਣਧੀਰ ਸਿੰਘ ਜੀ ਇਸੇ ਪਿੰਡ ਦੇ, ਜਿਨ੍ਹਾਂ ਦਾ ਇਹ ਕੇਸ ਸਾਡੇ ਕੋਲ ਲੈ ਕੇ ਆਏ ਸੀ। ਆਪਣੇ ਡਿਸਟ੍ਰਿਕਟ ਦੇ ਸਕੱਤਰ ਸਾਡੇ ਕੋਲ ਆਏ ਨੇ, ਇੰਸਪੈਕਟਰ ਸਾਹਿਬ ਆਏ ਨੇ, ਦਲਜੀਤ ਸਿੰਘ ਜੀ, ਐਮਸੀ ਸਾਹਿਬ, ਗੁਰਮੁਖ ਸਿੰਘ ਜੀ ਇਸੇ ਪਿੰਡ ਦੇ ਨੇ। ਬਹੁਤ ਸਾਰੀ ਵੱਡੀ ਟੀਮ ਸੀ ਸਾਡੀ, ਲੇਕਿਨ ਆਪਾਂ ਥੋੜੇ ਜਿਹੇ ਬੰਦੇ ਹੀ ਲਿਆ ਕੇ ਅੱਜ ਇਸ ਲਈ ਆਏ ਆ। ਤੇ ਮੇਰੇ ਨਾਲ ਜ਼ਿਲ੍ਹੇ ਦੇ ਯੂਥ ਪ੍ਰਧਾਨ ਲਵਲੀ ਨਾਗੀ ਜੀ, ਉਹਨਾਂ ਦਾ ਵੀ ਬਹੁਤ ਤਗੜਾ ਯੋਗਦਾਨ ਆ ਤੇ ਉਹ ਵੀ ਨਾਲ ਸਾਡੇ ਨਾਲ ਜਾਂਦੇ ਰਹੇ, ਜਿੱਥੇ ਵੀ ਜਾਂਦੇ ਨੇ, ਜਿੱਥੇ ਡਿਊਟੀ ਲਾਉਂਦੇ ਉਹ ਕਰਨ ਡੇ ਨੇ। ਸਾਰੀ ਟੀਮ ਪੂਰੀ ਅੱਜ ਇੱਥੇ ਆਈ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਆਸ਼ਵਾਸਨ ਦੇ ਨਾਲ ਕਿ ਕਿਸੇ ਨੂੰ ਵੀ ਹੋਰ ਕਿਸੇ ਦੀ ਜ਼ਰੂਰਤ ਆ, ਸਾਡੀ ਸਾਰੀ ਟੀਮ ਦੇ ਨਾਲ ਕਿਸੇ ਨਾਲ ਵੀ ਸੰਪਰਕ ਕਰ ਸਕਦੇ, ਜਿੰਨੀ ਸਾਡੀ ਮਦਦ ਅਸੀਂ ਕਰ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।